ਕਾਕਾ ਜੈਕੀ।
ਆਪਣੀ ਜੈਕੀ ਨੂੰ ਪਾ ਰਹੇ ਆ ਜੀ ਬਿਸਕੁਟ, ਦੇਖੋ। ਲੈ ਜੈਕੀ ਆ। ਇਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, welcome back to channel. ਔਰ ਦੋਸਤੋ,
ਰੱਖੋ ਜੀ ਬਿਸਕੁਟ।
ਆਖੋ ਜੀ ਬਿਸਕੁਟ ਜੈਕੀ ਨੂੰ ਖਵਾਉਂਦੇ ਆ। ਲੈ ਜੈਕੀ।
Relax and take notes.
Biscuit.
ਲੈ। ਅੱਜ ਆਪਾਂ ਮੂਲੀ ਨਹੀਂ ਪੁੱਟੀ, ਅੱਜ ਥੋੜ੍ਹਾ ਜਿਹਾ ਕੰਮ ਹੀ ਤੇ ਆਪਾਂ ਉੱਧਰ ਗਏ ਸੀ ਤੇ ਇਸ ਕਰਕੇ ਮੂਲੀ ਅੱਜ ਪੁੱਟੀ ਨਹੀਂ ਗਈ। ਤੇ ਹੁਣ ਆਪਾਂ ਮੂਲੀ ਪੁੱਟਾਂਗੇ ਸਵੇਰੇ। ਹੁਣ ਥੋੜ੍ਹਾ ਜਿਹਾ ਕੰਮ ਆ ਤੇ ਆਪਾਂ ਚੱਲੇ ਥੋੜ੍ਹਾ ਜਿਹਾ ਕੰਮ ਤੇ ਜਾਂਦੇ ਜਾਂਦੇ ਤੁਹਾਨੂੰ ਵਲੋਗ ਬਣਾਵਾਂਗੇ। ਤੇ ਬਾਕੀ ਹਾਂਜੀ ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਸਾਨੂੰ ਦੱਸਿਆ ਕਰੋ ਕਿ ਸਾਡੇ ਵਲੋਗ ਤੁਹਾਨੂੰ ਕਿਵੇਂ ਦੇ ਲੱਗਦੇ ਆ ਤੇ ਸਾਰੇ ਦੋਸਤ ਇਹ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਕਮੈਂਟ ਦੇ ਵਿੱਚ ਪਤਾ ਲੱਗੇ ਵੀ ਵਲੋਗ ਕਿਵੇਂ ਦੇ ਤੁਹਾਨੂੰ ਲੱਗਦੇ ਸਾਡੇ ਵਲੋਗ, ਤੇ ਫਿਰ ਆਪਾਂ ਫਿਰ ਉਸੇ ਨਵੇਂ ਨਵੇਂ ਵਲੋਗ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਤੇ ਸਾਰੇ ਦੋਸਤ ਸਪੋਰਟ ਕਰੋ। ਤੇ ਆ ਗਿਆ ਮੈਂ, ਦੇਖੋ ਜੀ ਅੱਡੇ ਖਾਂਦਾ ਬਿਸਕੁਟ।
हेलो हेलो, देवी प्रसाद घर पर हैं? अभी दस मिनट पहले ही चल बसे। आपको कुछ बोलना था? चल बसे? कूतरे साला, देख के नंबर डायल कर, बेवकूफ साले।
ਹਾਂਜੀ ਦੋਸਤੋ, ਆਪਾਂ ਚੱਲੇ ਆ ਜੀ ਬੰਬੀ ਵੱਲ, ਆ ਜਾਓ ਤੁਹਾਨੂੰ ਲੈ ਕੇ ਚੱਲੀਏ। ਹਾਂਜੀ ਦੋਸਤੋ, ਆਪਾਂ ਚੱਲੇ ਆ ਜੀ ਬੰਬੀ ਤੇ, ਤੇ ਨਾਲ ਲੈ ਕੇ ਚੱਲੇ ਆਪਣੇ ਜੈਕੀ ਨੂੰ ਤੇ ਉੱਥੇ ਮਾੜਾ ਜਿਹਾ ਜੈਕੀ ਨੂੰ ਘੁਮਾ ਫਿਰਾ ਕੇ ਲਿਆਉਣਾ, ਨਾਲੇ ਬੰਬੀ ਤੇ ਜਾਣਾ ਸੀ। ਤੇ ਚਲੋ ਆਜੋ ਖੋਲੀਏ ਜੈਕੀ ਨੂੰ ਤੇ ਲੈ ਕੇ ਚੱਲੀਏ।
Dem.
ਜੈਕੀ ਓਏ, ਓ ਜੈਕੂ, ਕਿੰਨੇ ਬਾਰੇ ਸੀ ਜੈਕੂ ਓਏ? ਓ ਲੋਲੋ ਅਨੂ ਕੋ ਕਾਲਾ ਆਰਿਓ ਆ ਲਾਡੂ ਸੋਨਾ। ਚੱਲ ਆ ਚਲੀਏ, ਚੱਲ ਆ ਜਾ, ਚੱਲ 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 ਚੱਲ। ਹਾਂਜੀ ਦੋਸਤੋ, ਆਪਾਂ ਆਏ ਹਾਂ ਜੀ ਇੱਧਰ ਬੰਬੀ ਤੇ, ਨਾਲ ਲੈ ਕੇ ਆਏ ਹਾਂ ਜੈਕੀ। ਹਾਂਜੀ ਦੋਸਤੋ, ਆਪਾਂ ਆਏ ਹਾਂ ਜੀ ਬੰਬੀ ਤੇ, ਨਾਲ ਲੈ ਕੇ ਆਏ ਹਾਂ ਜੈਕੀ ਨੂੰ ਘੁਮਾਉਣ ਫਿਰਾਉਣ ਵਾਸਤੇ। ਤੇ ਡੰਡਾ ਆਪਾਂ ਤਾਂ ਨਾਲ ਲਿਆਂਦਾ ਆ ਕਿਉਂਕਿ ਬੰਬੀ ਤੇ ਕੁੱਤੇ ਬਾਹਰ ਦੇ ਬਹੁਤ ਜ਼ਿਆਦਾ ਹੁੰਦੇ ਆ, ਇਸ ਕਰਕੇ ਜੈਕੀ ਨੂੰ ਪੈਂਦੇ ਕੁੱਤੇ, ਇਸ ਕਰਕੇ ਡੰਡਾ ਆਪਾਂ ਨਾਲ ਲੈ ਕੇ ਆਏ ਆ। ਤੇ ਦੋਸਤੋ, ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਸਬਸਕ੍ਰਾਈਬ ਵੀ ਕਰੋ, ਜ਼ਰੂਰ ਸਪੋਰਟ ਕਰੋ। ਤੇ ਆਜੋ ਤੁਹਾਨੂੰ ਲੈ ਕੇ ਚੱਲੀਏ। ਆਪਾਂ ਜਾ ਰਹੇ ਹਾਂ ਜੀ ਬੋਹੜ ਵਾਲੀ ਬੰਬੀ ਤੇ। ਕਿਹੜੀ ਬੰਬੀ ਤੇ? ਬੋਹੜ ਵਾਲੀ ਤੇ। ਅਬੇ ਕੀ ਕਰ ਰਹਾ ਤੂੰ?
हेलो हेलो, देवी प्रसाद घर पर हैं? अभी दस मिनट पहले ही चल बसे। आपको कुछ बोलना था? चल बसे? कूतरे साला, देख के नंबर डायल कर, बेवकूफ साले।
ਅਰੇ ਕੁਤਰੀ ਬੁਤਰੀ। ਦੋਸਤੋ, ਜਿਹੜੇ ਖਾਸ ਪਿੰਡ 'ਚ ਰਹਿੰਦੇ ਆ, ਉਹਨਾਂ ਦਾ ਵੀ ਇਦਾਂ ਦਾ ਕੱਚਾ ਰਸਤਾ ਹੋਣਾ ਆ। ਤੇ ਚੱਲ ਚੱਲ। ਹਾਂਜੀ ਦੋਸਤੋ, ਆਪਾਂ ਇੱਥੇ ਬੰਬੀ ਤੇ ਆ ਗਏ ਆ ਜੀ ਤੇ ਇੱਥੇ ਪਰਾਲੀ ਲਾਈ ਹੋਈ ਹੈ ਗੁੱਜਰਾਂ ਨੇ। ਤੁਹਾਨੂੰ ਦਿਖਾਉਂਦੇ ਆ ਪਰਾਲੀ ਉਹਨਾਂ ਕਿੱਦਾਂ ਲਾਈ ਆ, ਚਲੋ ਦਿਖਾਓ। ਇਹ ਉਹਨਾਂ ਗੁੱਜਰਾਂ ਨੇ ਲਾਈ ਹੈ ਪਰਾਲੀ ਇੱਥੇ। ਤੇ ਬੰਬੀ ਆ ਹੈ ਜੀ, ਤੇ ਇਹਨੂੰ ਕਹਿੰਦੇ ਆ ਜੀ ਬੋਹੜ ਵਾਲੀ ਬੰਬੀ। ਇਹ ਇੱਥੇ ਹੈਗਾ ਬੋਹੜ, ਬੋਹੜ ਦਿਖਾਉਂਦੇ ਤੁਹਾਨੂੰ ਬੋਹੜ।
ਹਾਂਜੀ ਦੋਸਤੋ, ਹੁਣ ਆਪਾਂ ਲੱਗੇ ਆ ਜੀ ਵਲੋਗ ਦਾ। ਦੋਸਤੋ, ਆਪਾਂ ਇੱਥੇ ਆਏ ਸੀ ਬੰਬੀ ਤੇ, ਬੰਬੀ ਤੋਂ ਹੋ ਕੇ ਜੈਕੀ ਨੂੰ ਲਿਆ ਘੁਮਾ ਆਪਾਂ, ਤੇ ਜਿਹੜਾ ਕੰਮ ਕਾਰ ਸੀ ਕਮਾਦ ਦਾ ਉਹ ਦਿੱਤਾ ਸੀ ਖਤਮ ਕਰ। ਤੇ ਇਹ ਵਲੋਗ ਦੇ ਵਿੱਚ ਤੁਸੀਂ ਵੇਖਿਆ ਹੋਣਾ ਵੀ ਮੂਲੀ ਲੈ ਕੇ ਜਾਂਦੇ ਆ ਹੁਣ, ਤੇ ਸਵੇਰੇ ਆਪਾਂ ਮੂਲੀ ਪੁੱਟਣੀ ਆ ਤੇ ਮੰਡੀ ਲੈ ਕੇ ਜਾਵਾਂਗੇ। ਸਵੇਰੇ ਆਪਾਂ ਪੁੱਟਣੀ ਆ ਮੂਲੀ ਤੇ ਉਸ ਤੋਂ ਬਾਅਦ ਚ ਲੈ ਕੇ ਜਾ ਉਸ ਤੋਂ ਬਾਅਦ ਲੈ ਕੇ ਜਾਵਾਂਗੇ ਮੂਲੀ ਨੂੰ ਮੰਡੀ, ਤੇ ਮੰਡੀ ਵੇਚ ਕੇ ਮੂਲੀ ਤੇ ਫਿਰ ਆਪਾਂ ਆਵਾਂਗੇ ਆਪਣੇ ਡੇਰੇ ਤੇ ਘਰ। ਤੇ ਉਸ ਤੋਂ ਬਾਅਦ ਚ ਆਪਾਂ ਇਹ ਬਟਾਲੇ ਜਾਣਾ ਮੂਲੀ ਲੈ ਕੇ, ਤੇ ਸਾਨੂੰ ਥੋੜ੍ਹਾ ਜਿਹਾ ਕੰਮ ਸੀ ਤੇ ਇੱਕ ਆਪਾਂ ਬੱਲੂ ਕੇ ਘਰ ਵੀ ਜਾਣਾ ਸੀ। ਤੇ ਉਹ ਨਾ ਉਹਨੂੰ ਕਹਿੰਦਾ ਸੀ ਕਹਿੰਦਾ ਸੀ ਵੀ ਪੀਜ਼ਾ ਲੈ ਕੇ ਆਇਓ, ਉਹਨੂੰ ਪੀਜ਼ਾ ਦੇ ਕੇ ਆਉਣਾ ਆਪਾਂ ਘਰ। ਚੱਲ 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 ਚੱਲ, ਘਰ ਚੱਲੀਏ। ਆਇਓ ਦੋਸਤੋ, ਹੁਣ ਆਪਾਂ ਜਾ ਰਹੇ ਹਾਂ ਘਰ ਆਪਣੇ ਜੈਕੀ ਨੂੰ ਲੈ ਕੇ, ਤੇ ਜੈਕੀ ਸਾਡਾ ਕਰਦਾ ਹੈ ਜੀ ਬਹੁਤ ਜ਼ਿਆਦਾ ਤੰਗ। ਜੈਕੀ ਸਾਡਾ ਬਹੁਤ ਕਰਦਾ ਜੀ ਬਹੁਤ ਜ਼ਿਆਦਾ ਤੰਗ। ਇਹਨੂੰ ਇੱਕ ਵਾਰੀ ਜੈਕੀ ਸਾਡਾ ਕਰਦਾ ਜੀ ਬਹੁਤ ਜ਼ਿਆਦਾ ਤੰਗ। ਜੈਕੀ ਨੂੰ ਮਾੜਾ ਜਿਹਾ ਦਈਏ ਖੋਲ ਤੇ ਜੈਕੀ ਭੱਜਾ ਭੱਜਾ ਹੀ ਜਾਂਦਾ ਹੈ। ਇੱਕ ਵਾਰੀ ਇਹਨੂੰ ਖੋਲ ਦਈਏ ਸਹੀ ਬਸ, ਫੇਰ ਤੇ ਕਾਬੂ ਨਹੀਂ ਆਉਂਦਾ ਸਾਡੇ। ਤੇ ਆਪਾਂ ਜਾਣਾ ਹੀ ਘਰ, ਤੇ ਇਹਦੇ ਘਰ ਜਾਣ ਦਾ ਨਾਂ ਨਹੀਂ ਲੈਣ ਦਿਆ। ਚੱਲ ਚਲੀਏ ਘਰ, ਉਹ ਚੱਲ ਘਰ ਚਲੀਏ, ਚਲੀਏ ਘਰ, ਚਲੀਏ ਘਰ ਚਲੀਏ, ਉਹ ਬਾਂਦਰਾ ਘਰ ਚਲੀਏ, ਚਲੀਏ ਘਰ ਚਲੀਏ। ਜੈਕੀ, ਓ ਜੈਕੀ, ਚਲੀਏ ਘਰ, ਚਲ ਆ ਚਲੀਏ, ਚੱਲ ਆ ਜਾ, ਆ ਜਾ, ਚਲੀਏ, ਆ ਜਾ, ਆ ਜਾ, ਆ ਜਾ। ਤੇ ਦੋਸਤੋ, ਹੁਣ ਆਪਾਂ ਲੱਗੇ ਜੀ ਵਲੋਗ the and ਕਰਨ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।